ਫਗਵਾੜਾ ਪੁਲਿਸ ਨੇ ਅੱਖਾਂ ਵਿੱਚ ਮਿਰਚਾਂ ਦੀ ਸਪਰੇਅ ਕਰਕੇ ਬੁਟੀਕ ਤੇ ਲੁੱਟ ਦੀ ਵਾਰਦਾਤ ਕਰਨ ਵਾਲੇ ਤਿੰਨ ਵਿੱਚੋਂ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਇਸ ਸਬੰਧੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, 5 ਮਾਰਚ ਨੂੰ ਤਿੰਨ ਲੁਟੇਰਿਆਂ ਵੱਲੋਂ ਬੁਟੀਕ ਵਿੱਚ ਦਾਖਲ ਹੋ ਕੇ ਦੋ ਮਹਿਲਾਵਾਂ ਨਾਲ ਲੁੱਟ ਖੋਹ ਕਰਦੇ ਹੋਏ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਮਹਿਲਾਵਾਂ ਪਾਸੋਂ ਇੱਕ ਸੋਨੇ ਦੀ ਚੇਨ ਅਤੇ ਇੱਕ ਸੋਨੇ ਦਾ ਕੜਾ ਲੁੱਟ ਕੇ ਫਰਾਰ ਹੋ ਗਏ ਸੀ। ਪੁਲਿਸ ਨੇ ਤਿੰਨ ਵਿੱਚੋਂ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਲੁੱਟ ਦੌਰਾਨ ਵਰਤਿਆ ਗਿਆ ਪਲੈਟੀਨਾ ਮੋਟਰਸਾਈਕਲ, ਮਿਰਚ ਸਪਰੇ, ਲੁੱਟਿਆ ਹੋਇਆ ਸੋਨੇ ਦਾ ਕੜਾ, ਇੱਕ ਚਾਕੂ ਬਰਾਮਦ ਕੀਤਾ ਹੈ। ਫੜੇ ਗਏ ਦੋਸ਼ੀਆਂ ਦੀ ਪਹਿਚਾਣ ਮਨਜੀਤ ਸਿੰਘ ਉਰਫ ਕਰਨ ਪੁੱਤਰ ਪਰਮਜੀਤ ਸਿੰਘ ਵਾਸੀ ਚਾਹ ਨਗਰ ਫਗਵਾੜਾ ਅਤੇ ਮਨਵੀਰ ਸਿੰਘ ਉਰਫ ਮਨੀ ਪੁੱਤਰ ਕੁਲਵਿੰਦਰ ਸਿੰਘ ਵਾਸੀ ਖਲਵਾੜਾ ਫਗਵਾੜਾ ਵਜੋਂ ਹੋਈ ਹੈ, ਜਿਨ੍ਹਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ, ਪਰ ਇਹ ਨਸ਼ੇ ਦੇ ਆਦੀ ਹਨ, ਜਿਨ੍ਹਾਂ ਵੱਲੋਂ ਹੋਰ ਕੀ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ, ਇਸ ਦਾ ਪਤਾ ਲਗਾਇਆ ਜਾ ਰਿਹਾ ਹੈ। ਇਹਨਾਂ ਦਾ ਤੀਸਰਾ ਸਾਥੀ ਸਨੀ ਮਲ ਪੁੱਤਰ ਜਸਵੀਰ ਕੁਮਾਰ ਵਾਸੀ ਖਲਵਾੜਾ ਪੁਲਿਸ ਗ੍ਰਿਫਤ ਬਾਹਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਅੱਜ ਦੀ ਪ੍ਰੈਸ ਕਾਨਫਰੰਸ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਕਪੂਰਥਲਾ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਮੁਹਿੰਮ ਇੱਕ ਵਿੱਢੀ ਹੋਈ ਹੈ, ਉਹਦੇ ਵਿੱਚ ਇੱਕ 5 ਤਰੀਕ ਨੂੰ ਬਹੁਤ ਹੀ ਸੈਂਸੇਸ਼ਨਲ ਇੱਕ ਸਨੈਚਿੰਗ ਹੋਈ ਸੀ ਹਰਗੋਬਿੰਦ ਨਗਰ ਦੇ ਵਿੱਚ, ਜਿਹਦੇ ਵਿੱਚ ਮਿਰਚਾਂ ਪਾ ਕੇ ਅੱਖਾਂ ਦੇ ਵਿੱਚ ਦੋ ਸਨੈਚਰਸ ਪਾਰਲਰ ਦੇ ਅੰਦਰ ਵੜ ਕੇ ਦੋ ਲੇਡੀਜ਼ ਤੋਂ ਇੱਕ ਤੋਂ ਕੜਾ ਔਰ ਇੱਕ ਸੋਨੇ ਦੀ ਚੈਨ ਉਹ ਲੁੱਟ ਕੇ ਲੈ ਗਏ ਸੀ। ਇਮੀਡੀਏਟਲੀ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਔਰ ਇੰਚਾਰਜ ਸੀਆਈਏ ਔਰ ਐਸਐਚਓ ਸਿਟੀ, ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ। ਸੀਸੀਟੀਵੀ ਫੁਟੇਜਸ ਦਾ ਮਗਰਾ ਕੀਤਾ ਗਿਆ, ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ ਗਈ ਤੇ ਇਹਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਔਰ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜੇ ਨੇ ਦੋ ਮੁੰਡੇ, ਮਨਜੀਤ ਸਿੰਘ ਉਰਫ ਕਰਨ, ਇਹ ਚਾਹਲ ਨਗਰ ਦਾ ਰਹਿਣ ਵਾਲਾ ਹੈ, ਔਰ ਮਨਵੀਰ ਸਿੰਘ ਪੁੱਤਰ ਕੁਲਵਿੰਦਰ, ਪਿੰਡ ਖਲਵਾੜਾ। ਇਹ ਖਲਵਾੜਾ ਮੋੜ ਤੇ ਜੀਟੀ ਰੋਡ ਤੇ ਆਇਡੈਂਟੀਫਾਈ ਹੋਏ ਨੇ ਕਿ ਇਹਨਾਂ ਹੀ ਮੁੰਡਿਆਂ ਨੇ ਜਿਹੜੀ ਇਹ ਕੀਤੀ ਹੈ ਵਾਰਦਾਤ ਤੇ ਟੀਮਾਂ ਨੂੰ ਇਮੀਡੀਏਟਲੀ ਭੇਜਿਆ ਗਿਆ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਸਾਨੂੰ ਜਿਹੜੀ ਸਨੈਚ ਹੋਇਆ ਹੋਇਆ ਕੜਾ ਉਹ ਰਿਕਵਰ ਹੋ ਜਾਂਦਾ ਹੈ। ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਵੀਰ ਹੈ, ਖਲਵਾੜੇ ਦਾ ਰਹਿਣ ਵਾਲਾ ਹੈ, ਇਹ ਵਨ ਆਫ the snatcher ਸੀਗਾ ਔਰ ਇਹਨੇ ਕਰਨ, ਜਿਹੜਾ ਮਨਜੀਤ ਸਿੰਘ ਉਰਫ ਕਰਨ ਹੈ, ਇਹਦੇ ਕਹਿਣ ਤੇ ਇਹਨਾਂ ਨੇ ਸਨੈਚਿੰਗ ਕੀਤੀ ਹੈ। ਮਾਸਟਰਮਾਈਂਡ ਇਹਦੇ ਵਿੱਚ ਕਰਨ ਸੀਗਾ ਤੇ ਮਨਵੀਰ ਦੇ ਨਾਲ ਇੱਕ ਹੋਰ ਇਹਦਾ ਜਿਹੜਾ ਐਸੋਸੀਏਟ ਸੀਗਾ ਸਨੀ, ਉਹ ਅਜੇ ਤੱਕ ਗ੍ਰਿਫਤਾਰੀ ਤੋਂ ਬਾਹਰ ਹੈ, ਪਰ ਉਹਦੇ ਵਾਸਤੇ ਵੀ ਅਸੀਂ ਰੇਡਾਂ ਕਰ ਰਹੇ ਹਾਂ। ਤੋ ਤਿੰਨ ਜਣੇ ਇਹਦੇ ਵਿੱਚ ਪੂਰੇ ਇਨਵੋਲਵ ਸੀਗੇ। ਦੋ ਜਿਹੜੇ ਮੋਟਰਸਾਈਕਲ ਤੇ ਆਏ ਔਰ ਉਹਨਾਂ ਚੋਂ ਇੱਕ ਅਸੀਂ ਗ੍ਰਿਫਤਾਰ ਕਰ ਲਿਆ ਤੇ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰ ਲਿਆ। ਜਿਹੜਾ ਸਨੀ ਹੈ, ਉਹ ਵੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਇਹਦੇ ਨਾਲ ਹੀ ਅੱਛੀ ਜਿਹੜੀ ਹੈਗੀ ਕਾਰਗੁਜ਼ਾਰੀ ਸਾਡੀ ਫਗਵਾੜਾ ਸਬ ਡਿਵੀਜ਼ਨ ਨੇ ਕੀਤੀ ਹੈ, ਕਿਉਂਕਿ ਸਨੈਚਰਸ ਦਾ ਜਿਹੜਾ ਸਾਡਾ ਕਮਿਟਡ ਹੈਗੀ ਹੈ ਕਿ ਜ਼ੀਰੋ ਟੋਲਰੈਂਸ ਹੈਗੀ ਹੈ, ਤੇ ਇਹਨਾਂ ਤੋਂ ਜਿਹੜੀ ਹੈਗੀ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਿਹਨੂੰ ਵੇਚਿਆ, ਪੁਰਾਣੀਆਂ ਵਾਰਦਾਤਾਂ ਹੋਰ ਕੀ ਨੇ, ਉਹ ਵੀ ਅਸੀਂ ਖੁਲਾਸਾ ਕਰਾਂਗੇ ਜਲਦ ਤੋਂ ਜਲਦ।
ਮੈਡਮ, ਪਹਿਲੇ ਕਿੰਨਾ ਕਿੰਨਾ ਬੈਕਗ੍ਰਾਉਂਡ ਕੀ ਹੈ ਜੀ?
ਫਿਲਹਾਲ ਇਹਨਾਂ ਦਾ ਜੀ ਵੈਰੀਫਿਕੇਸ਼ਨ ਕੀਤੀ ਗਈ ਹੈ, ਕੋਈ ਵੀ ਇਹਨਾਂ ਤੇ ਪਹਿਲਾਂ FIR ਨਹੀਂ ਹੈਗੀ ਹੈ, ਪਰ ਵਾਰਦਾਤਾਂ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਇਸ ਤੋਂ ਪਹਿਲਾਂ ਨੇ ਹੋਰ ਕੋਈ ਵਾਰਦਾਤਾਂ ਕੀਤੀਆਂ ਹੋਣ। ਤੇ ਜਿਹੜਾ ਸੰਨੀ ਹੈ, ਜਿਹੜਾ ਹਜੇ ਗ੍ਰਿਫਤ ਤੋਂ ਬਾਹਰ ਹੈ, ਉਹ ਪੇਸ਼ਾਵਰ ਸਾਨੂੰ ਲੱਗਦਾ ਹੈ, ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਲੱਗ ਰਿਹਾ ਹੈ, ਤੇ ਉਹਦੀ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰੀ ਪਾਵਾਂਗੇ।
ਕੋਈ ਅਸਲਾ ਵਗੈਰਾ ਜਾਂ ਹਥਿਆਰ ਕੋਈ?
ਨਹੀਂ ਜੀ, ਆਰਮਸ ਇਹਨਾਂ ਤੋਂ ਕੋਈ ਰਿਕਵਰ ਨਹੀਂ ਹੋਇਆ। ਤੇ ਜੀ, ਜੀ।
ਬਾਈਕ ਵਗੈਰਾ ਮੈਮ ਕਿਹਦਾ ਸੀਗਾ ਜਿਹੜਾ ਯੂਜ਼ ਹੋਇਆ?
ਬਾਈਕ ਇਹ ਸੰਨੀ ਦਾ ਸੀਗਾ ਜੀ, ਔਰ ਉਹ ਹਜੇ ਗ੍ਰਿਫਤਾਰ ਤੋਂ ਬਾਹਰ ਹੈ, ਔਰ ਜਿਹੜੀ ਚੇਨ ਸੀਗੀ ਵਨ ਆਫ the ਲੜਕੀ ਦੀ, ਉਹ ਉਹਦੇ ਕੋਲ ਹੀ ਹੈਗੀ ਹੈ, ਤੇ ਉਹਦੇ ਤੋਂ ਹੀ ਗ੍ਰਿਫਤਾਰੀ ਤੋਂ ਬਾਅਦ ਉਹ ਰਿਕਵਰ ਹੋਏਗੀ।
ਜਿਹੜੇ ਇੰਜਰਡ ਹੋਏ ਸੀਗੇ ਮੈਮ, ਕੋਈ ਉਹਨਾਂ ਨੇ ਸੱਟ ਚੋਟ ਮਾਰੀ ਸੀਗੀ ਜਾਂ ਖਿੱਚ ਧੂਹ ਦੇ ਵਿੱਚ ਇੰਜਰਡ ਹੋਈ ਹੈ ਲੇਡੀਜ਼?
ਜਿਵੇਂ ਜੀ ਉਹਨਾਂ ਨੇ ਪੈਪਰ ਸਪਰੇ ਪਾਤਾ ਤੇ ਫਿਰ ਜਿਹੜੀ ਉਹਦੀ ਚੇਨ ਔਰ ਜਿਹੜਾ ਇਹਨਾਂ ਦਾ ਕੜਾ ਲੈ ਰਹੇ ਸੀ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਲੀਅਰ ਪਤਾ ਚੱਲ ਰਿਹਾ ਕਿ ਉਹ ਥੋੜਾ ਬਹੁਤਾ ਉਹਨਾਂ ਦੀ ਹੱਥੋਂ ਪਾਈ ਹੋ ਰਹੀ ਹੈ। ਸੋ ਉਸੇ ਦੇ ਵਿੱਚ ਹੀ ਜਿਹੜਾ ਉਹਨਾਂ ਦੇ ਥੋੜੀ ਇੰਜਰੀ ਹੋਈ ਹੈ, ਉਸੇ ਦੇ ਦੌਰਾਨ ਹੀ ਹੋਈ ਹੈ।
ਬੜੇ ਯੰਗ ਏਜ ਦੇ ਲੜਕੇ ਲੱਗ ਰਹੇ ਮੈਮ, ਕੀ ਕਰਦੇ ਕੀ ਸੀਗੇ ਇਹ ਦੋਨੋਂ ਜੀ?
ਇਹ ਜੀ ਵਿਹਲੇ ਹੈਗੇ ਨੇ, ਕੋਈ ਕੰਮ ਨਹੀਂ ਕਰਦੇ ਹੈਗੇ ਔਰ ਆਦੀ ਵੀ ਹੈਗੇ ਨੇ ਨਸ਼ਾ ਨੁਸ਼ਾ ਲੈਣ ਦੇ, ਤੇ ਬਸ ਆਪਦੇ ਇਸੇ ਚੀਜ਼ ਦੀ ਪੂਰਤੀ ਵਾਸਤੇ ਇਹ ਸਨੈਚਿੰਗ ਕਰ ਰਹੇ ਹੈਗੇ ਨੇ। ਜੀ, ਜੀ, ਜੀ। ਠੀਕ ਹੈ ਜੀ।